ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਫਿਰ ਤੋਂ ਇੱਕ ਵਾਰੀ ਮੇਰੇ YouTube channel ਦੇ ਉੱਤੇ। ਤੇ ਜਿੱਦਾਂ ਤੁਹਾਨੂੰ ਪਤਾ ਹੈ ਕਿ ਆਪਾਂ ਹਰ ਵਾਰੀ ਸੋਹਣੇ ਸੋਹਣੇ ਸੂਟਾਂ ਦੀ ਗਰੰਟੀ ਦਿੰਨੇ ਆ, ਤੇ ਉਸੇ ਗਰੰਟੀ 'ਚ ਹੀ ਆਪਾਂ ਹੋਰ ਨਵੇਂ ਸੂਟ ਲੈ ਕੇ ਆ ਗਏ ਆ। ਇਹ ਸਾਰੇ ਸੂਟ ਜਿਹੜੇ ਜੇ ਫਰੈਸ਼ ਸੂਟ ਨੇ, ਨਵਾਂ ਸਟਾਕ ਜੇ, ਕੋਈ ਸੇਲ ਨਹੀਂ ਹੈਗੀ ਇਹਦੇ ਉੱਤੇ। ਤੇ ਇਹ ਤੁਸੀਂ ਜਲਦੀ ਜਲਦੀ ਬੁੱਕ ਕਰ ਲਿਓ, ਰੇਟ ਹੀ ਸੇਲ ਵਾਲੇ ਦੇ ਦੇਣੇ ਤੁਹਾਨੂੰ ਆਪਾਂ ਇਹਦੇ, ਠੀਕ ਹੈ ਜੀ। ਇਹ ਸੇਲ ਨਹੀਂ ਗੀ, ਇਹ ਹੈਗੀ ਜੇ ਤੁਹਾਡੇ ਵਾਸਤੇ ਆਫਰ, ਉਹ ਕਸਟਮਰ ਵਾਸਤੇ ਜਿਹੜੇ ਥੋੜਾ ਪ੍ਰੀਮੀਅਮ ਲੈਣਾ ਪਸੰਦ ਕਰਦੇ ਆ ਤੇ ਥੋੜੀ ਚੰਗੀ ਰੇਂਜ ਦੇ ਵਿੱਚ ਤੇ ਚੰਗੀ ਕੁਆਲਿਟੀ 'ਚ ਜਿਹੜੇ ਆ ਉਹ ਪ੍ਰੈਫਰ ਕਰਦੇ ਆ। ਸਸਤੇ ਰੇਟਾਂ ਦੀ ਗਰੰਟੀ ਦਊਂਗਾ, ਕੁਆਲਿਟੀ ਦੀ ਗਰੰਟੀ ਦਊਂਗਾ ਤੇ ਸੂਟ ਸੋਹਣੇ ਸੋਹਣਿਆਂ ਦੀ ਗਰੰਟੀ ਦਊਂਗਾ। ਆਜੋ ਕਰਾਵਾਂ ਚੈੱਕ। ਤੇ ਇਹ ਤੁਹਾਨੂੰ ਮਿਲਣਗੇ ਜੇ ਬੜੇ ਸਸਤੇ ਰੇਟਾਂ 'ਚ, ਰੇਟ ਤੁਹਾਨੂੰ ਮੈਂ ਵੀਡੀਓ 'ਚ ਦੱਸਦਾ। ਤੇ ਕਰ ਲਿਓ ਚੈੱਕ ਪਹਿਲਾ ਸੂਟ ਜਿਹੜਾ ਜੇ, ਇਹ ਬਹੁਤ ਹੀ ਪਿਆਰਾ ਸੂਟ ਜੇ। ਇਹਦੇ ਵਿੱਚ ਤੁਸੀਂ ਵੇਖ ਸਕਦੇ ਜੇ ਸਾਰੇ ਸੂਟ ਦੇ ਫਰੰਟ ਦੇ ਵਿੱਚ ਹੋਈ ਜੇ ਐਮਬ੍ਰੋਇਡਰੀ ਵਰਕ ਸਾਰਾ ਹੀ ਸੂਟ। ਪਹਿਲਾਂ ਤਾਂ ਮੈਂ ਸ਼ਰਟ ਦੱਸ ਦੇਣਾ ਤੁਹਾਨੂੰ। ਇਹਦੀ ਸ਼ਰਟ ਜਿਹੜੀ ਸੂਟ ਦੀ ਜੇ, ਇਹ ਹੈਗੀ ਜੇ ਕੋਰਾ ਕਾਟਨ ਦੀ, ਤੇ ਇਹਦੇ ਨਾਲ ਤੁਹਾਨੂੰ ਮਿਲ ਜੂਗਾ ਜੇ ਸਾਰਾ ਐਮਬ੍ਰੋਇਡਰੀ ਵਰਕ ਸਾਰੀ ਸ਼ਰਟ ਦੇ ਉੱਤੇ। ਵਰਕ ਵੇਖੋ ਕਿੰਨਾ ਜ਼ਿਆਦਾ ਸ਼ਰਟ ਦੇ ਉੱਪਰ। ਤੇ ਆਹ ਨਾਲ ਹੈਗੀ ਜੇ ਪ੍ਰਿੰਟਡ ਬਾਟਮ, ਨਾਲ ਹੈਗਾ ਜੇ ਦੁਪੱਟਾ ਇਹਦੇ ਮਸਲੀਨ ਦਾ ਟਾਈ ਐਂਡ ਡਾਈ ਦਾ। ਤੇ ਇਹ ਤੁਸੀਂ ਸੂਟ ਸਾਡੇ ਕੋਲ ਲੈ ਸਕਦੇ ਜੇ ਆਨਲਾਈਨ ਤੇ ਆਫਲਾਈਨ ਦੋਵੇਂ ਤਰੀਕਿਆਂ ਦੇ ਨਾਲ। ਇਹ 'ਚ ਸਟਾਕ ਬੜਾ ਲਿਮਟਿਡ ਜੇ, ਇਹਦੇ 'ਚ ਜ਼ਿਆਦਾ ਸਟਾਕ ਨਹੀਂ ਜੇ ਹੈਗਾ। ਜਲਦੀ ਜਲਦੀ ਬੁੱਕ ਕਰ ਲਿਓ, ਇਸ ਤੋਂ ਬਾਅਦ ਇਹ ਸੂਟ ਛੇਤੀ ਨਹੀਂ ਜੇ ਆਉਣੇ, ਕਿਉਂਕਿ ਬਣਦਿਆਂ ਬਹੁਤ ਟਾਈਮ ਲੱਗਦਾ ਇਹਨਾਂ ਨੂੰ। ਤੇ ਇਹ ਤੁਸੀਂ ਲੈ ਸਕਦੇ ਜੇ 845 ਰੁਪਈਆਂ ਦੇ ਵਿੱਚ ਸ਼ਿਪਿੰਗ ਫ੍ਰੀ ਦੇ ਨਾਲ ਆਲ ਓਵਰ ਇੰਡੀਆ 'ਚ। ਇੱਕ ਆ ਵੀ ਸੋਹਣਾ ਜਿਹਾ ਸੂਟ ਚੈੱਕ ਕਰ ਲਓ ਟਾਈ ਐਂਡ ਡਾਈ ਦੇ ਉੱਤੇ, ਇਹ ਵੀ ਸੇਮ ਬੇਸ ਦੇ ਉੱਤੇ ਜੇ, ਟਾਈ ਐਂਡ ਡਾਈ ਦਾ ਸੂਟ ਜੇ, ਬਿਨਾਂ ਲਾਈਨਿੰਗ ਤੋਂ ਸਟਿਚ ਹੋ ਜਾਣਾ ਜੇ, ਕੋਈ ਪ੍ਰੋਬਲਮ ਨਹੀਂ, ਇਹਦੇ ਵਿੱਚ ਲਾਈਨਿੰਗ ਨਹੀਂ ਲੱਗਣੀ। ਤੇ ਆਹ ਸੋਹਣੀ ਜੇ ਇਹਦੇ ਨਾਲ ਬਾਟਮ ਜੇ, ਬਾਟਮ ਦੇ ਉੱਤੇ ਐਮਬ੍ਰੋਇਡਰੀ ਬਹੁਤ ਸੋਹਣੀ ਜੇ, ਤੇ ਨਾਲ ਦੁਪੱਟਾ ਜਿਹੜਾ ਜੇ ਇਹਦੇ ਉਹ ਵੀ ਮਸਲੀਨ ਦਾ ਜੇ, ਉਹ ਵੀ ਟਾਈ ਐਂਡ ਡਾਈ ਦਾ ਜੇ। ਤੇ ਇਹ ਵੀ ਸੂਟ ਤੁਸੀਂ ਚੈੱਕ ਕਰਿਓ, ਪਹਿਲਾਂ ਤਾਂ ਸੂਟ ਦਾ ਪ੍ਰਿੰਟ ਸੋਹਣਾ ਜਿਹਾ ਚੈੱਕ ਕਰੋ, ਫਿਰ ਐਮਬ੍ਰੋਇਡਰੀ ਵਰਕ, ਉਸ ਤੋਂ ਬਾਅਦ ਇਹਦੇ ਵਿੱਚ ਦੁਪੱਟਾ। ਰੇਟ ਸਿਰਫ ਇਹਦਾ 800 ਤੇ 45 ਰੁਪਏ, ਸ਼ਿਪਿੰਗ ਫ੍ਰੀ ਆਲ ਓਵਰ ਇੰਡੀਆ 'ਚ। ਤੇ ਆ ਵੀ ਸੂਟ ਹੋ ਗਏ ਜੇ ਰੀਸਟਾਕ, ਤੇ ਇਹਦੇ ਵਿੱਚ ਵੀ ਜ਼ਿਆਦਾ ਆਪਣੇ ਕੋਲ, ਮੈਂ ਤੁਹਾਨੂੰ ਦੱਸਣ ਡਿਆ ਵੀ ਕੁਆਂਟੀਟੀ ਨਹੀਂ ਜੇ ਹੈਗੀ, ਸੂਟ ਮਿਲਣਗੇ ਉਹਨਾਂ ਨੂੰ ਜਿਹੜੇ ਪਹਿਲਾਂ ਕਸਟਮਰ ਬੁੱਕ ਕਰ ਲੈਣਗੇ। ਤੇ ਆਹ ਸੋਹਣਾ ਜਿਹਾ ਨਾਲ ਦੁਪੱਟਾ ਜੇ ਮਸਲੀਨ ਦਾ, ਤੇ ਆਹ ਸੋਹਣਾ ਜਿਹਾ ਇਹਦੀ ਨੈਕ ਦੇ ਉੱਤੇ ਵਰਕ ਜੇ, ਆਹ ਬਾਟਮ ਤੇ ਵਰਕ ਜੇ, ਤੇ ਆਹ ਥੱਲੇ ਇਹਦੇ ਘੇਰੇ ਦੇ ਉੱਪਰ ਵਰਕ ਆ ਜਾਂਦਾ ਜੇ। ਤੇ ਇਹ ਵੀ ਆ ਗਿਆ ਜੇ, ਬਾਟਮ ਆਉਣੀ ਜੇ ਕਾਟਨ ਦੀ, ਦੁਪੱਟਾ ਮਸਲੀਨ ਦਾ, ਸ਼ਰਟ ਜਿਹੜੀ ਜੇ ਇਹ ਵੀ ਆ ਜਾਣੀ ਜੇ ਕੋਰਾ ਕਾਟਨ ਦੀ। ਤੇ ਰੇਟ ਆਉਣਾ ਜੇ ਇਹਦਾ ਵੀ ਸੇਮ 800 ਤੇ 45 ਰੁਪਏ, ਸ਼ਿਪਿੰਗ ਫ੍ਰੀ ਦੇ ਨਾਲ ਆਲ ਓਵਰ ਇੰਡੀਆ ਦੇ ਵਿੱਚ। ਤੇ ਆ ਵੀ ਚੈੱਕ ਕਰ ਲਿਓ, ਆ ਵੀ ਇਹਦੇ ਵਿੱਚ ਸੇਮ ਦੇ ਵਿੱਚ ਜੇ ਤੇ ਸੇਮ ਹੀ ਬਾਟਮ ਆ, ਤੇ ਇਦਾਂ ਡਿਜ਼ਾਈਨ ਸੋਹਣਾ ਜਿਹਾ ਨੈਕ ਤੇ ਬਣਿਆ ਜੇ, ਤੇ ਆਹ ਸੋਹਣਾ ਜਿਹਾ ਇਹਦਾ ਦੁਪੱਟਾ ਜੇ, ਤੇ ਆਹ ਇਹਦੇ ਹੈਗੀ ਜੇ ਇਹਦੇ ਘੇਰੇ ਦੇ ਉੱਤੇ ਵਰਕ। ਰੇਟ ਸੇਮ ਆਉਣਾ ਜੇ, ਕੁਆਲਿਟੀ ਸੇਮ ਆਉਣੀ ਜੇ। ਤੇ ਇਹ ਹੋਏ ਜੇ ਰੀਸਟਾਕ, ਤੇ ਜਲਦੀ ਜਲਦੀ ਬੁੱਕ ਕਰ ਲਿਓ, ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਨਾਲ।
ਤੇ ਆਹ ਵੀ ਇੱਕ ਪ੍ਰਿੰਟ ਚੈੱਕ ਕਰਿਓ ਇਹਦੇ ਵਿੱਚ, ਪ੍ਰਿੰਟ ਨਹੀਂ, ਸੌਰੀ, ਐਮਬ੍ਰੋਇਡਰੀ ਵਰਕ, ਪਲੱਸ ਇਹਦੇ ਨੈਕ ਦਾ ਵਰਕ, ਪਲੱਸ ਇਹਦੇ ਦੁਪੱਟਾ ਤੇ ਆਹ ਘੇਰੇ ਦੇ ਉੱਤੇ ਵਰਕ। ਤੇ ਇਹ ਤੁਸੀਂ ਲੈ ਸਕਦੇ ਜੇ ਸਾਡੇ ਕੋਲ ਸਿਰਫ ਤੇ ਸਿਰਫ 845 ਰੁਪਈਆਂ ਦੇ ਵਿੱਚ, ਸ਼ਿਪਿੰਗ ਦਵਾਂਗੇ ਫ੍ਰੀ ਆਲ ਓਵਰ ਇੰਡੀਆ 'ਚ। ਗਰੰਟੀ ਵਾਲੇ ਸੂਟ ਜੇ, ਕੁਆਲਿਟੀ ਟੌਪ ਦੀ ਜੇ, ਤੇ ਸ਼ਿਪਿੰਗ ਜਿਹੜੀ ਜੇ ਉਹ ਮਿਲਣੀ ਜੇ ਤੁਹਾਨੂੰ ਇਹਦੀ ਫ੍ਰੀ। ਅੱਛਾ, ਆਹ ਸੂਟ ਜਿਹੜੇ ਜੇ ਇਹ ਹੈਗੇ ਜੇ ਚਾਕਲੇਟ ਸ਼ਿਮਰ ਦੇ ਉੱਤੇ। ਇਹ ਹੈਗੀ ਜੇ ਚਾਕਲੇਟ ਦਾ ਫੈਬਰਿਕ ਜੇ ਤੇ ਬਹੁਤ ਹੀ ਸੋਹਣਾ ਫੈਬਰਿਕ ਜੇ। ਇਹ ਲਾਈਨਿੰਗ ਲੱਗ ਕੇ ਸਟਿਚ ਹੋਣਾ ਜੇ। ਇਹ ਆਪਾਂ ਰੱਖੜੀ ਵਾਸਤੇ ਸੇਲ ਸੂਟ ਲੈ ਕੇ ਆਂਦੇ ਤੁਹਾਡੇ ਲਈ। ਬਿਲਕੁਲ ਐ ਘੈਂਟ ਸੂਟ ਨੇ, ਚੈੱਕ ਕਰਿਓ। ਪਹਿਲਾਂ ਤਾਂ ਇਹਨਾਂ ਦੇ ਐਮਬ੍ਰੋਇਡਰੀ ਵਰਕ ਕਿੰਨਾ ਸੋਹਣਾ, ਤਿੱਲੇ ਦਾ ਵਰਕ ਜੇ ਵਿੱਚ ਸਾਰੇ ਦੇ। ਦੁਪੱਟੇ ਪਿਓਰ ਦੇ ਜੇ, ਦੁਪੱਟਿਆਂ ਦੇ ਪੱਲਿਆਂ ਦੇ ਉੱਪਰ ਵਰਕ ਹੋਇਆ ਜੇ ਬੜਾ ਸੋਹਣਾ। ਤੇ ਇਹ ਤੁਸੀਂ ਲੈ ਸਕਦੇ ਜੇ ਮਹਿੰਦੀ ਸ਼ੇਡ, ਜਿਹਦਾ ਰੇਟ ਆਉਣਾ ਜੇ 800 ਤੇ 45 ਰੁਪਏ, ਸ਼ਿਪਿੰਗ ਫ੍ਰੀ ਆਲ ਓਵਰ ਇੰਡੀਆ 'ਚ। ਤੇ ਇਹਦੇ ਵਿੱਚ ਹੀ ਮਿਲਣੀ ਜੇ ਤੁਹਾਨੂੰ ਇੱਕ ਬੜੀ ਸੋਹਣੀ ਮਸਟਰਡ ਜਿਹੀ ਸ਼ੇਡ। ਇਹ ਵੀ ਸੇਮ ਓਰੀਜਨਲ ਸੂਟ ਵੀਡੀਓ ਵਾਲਾ, ਤੇ ਚੈੱਕ ਕਰ ਲਿਓ, ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਨਾਲ। ਦੁਪੱਟਾ ਫੁੱਲ ਪਿਓਰ ਦਾ, ਦੁਪੱਟਿਆਂ ਤੇ ਬਹੁਤ ਸੋਹਣਾ ਐਮਬ੍ਰੋਇਡਰੀ ਵਰਕ ਆਉਣਾ ਜੇ ਤੇ ਸਾਰੇ ਸੂਟ ਦੇ ਵਿੱਚ ਤੁਹਾਨੂੰ ਵਰਕ ਮਿਲ ਜੂਗਾ। ਲੈਂਥ ਦੀ ਕੋਈ ਪ੍ਰੋਬਲਮ ਨਹੀਂ, ਓਪਨ ਲੈਂਥ ਬਣਦੀ ਜੇ ਇਹਦੀ, ਨੈਕ ਤੇ ਕੋਈ ਡਿਜ਼ਾਈਨ ਨਹੀਂ ਹੈਗਾ। ਤੇ ਆਹ ਸੋਹਣਾ ਜਿਹਾ ਕਲਰ ਆ ਗਿਆ ਜੇ ਇਹਦੇ ਵਿੱਚ, ਸੀ ਗ੍ਰੀਨ, ਨਹੀਂ ਸੌਰੀ, ਮੋਰ ਪੰਖੀਆ, ਹਾਂ ਮੋਰ ਪੰਖੀਆ। ਬਹੁਤ ਹੀ ਪਿਆਰਾ ਕਲਰ ਜੇ। ਵੀਡੀਓ 'ਚ ਥੋੜ੍ਹਾ ਜਿਹਾ ਇਹ ਆਉਣ ਡਿਆ ਆ ਚਮਕ ਜਿਹੀ ਜਿਹਾ, ਪਰ ਇਹ ਬਹੁਤ ਹੀ ਪਿਆਰਾ ਕਲਰ ਜੇ। ਇਹਦੀਆਂ ਮੈਂ ਫੋਟੋਆਂ ਵੀ ਖਿੱਚੀਆਂ ਸੀ, ਫੋਟੋ 'ਚ ਵੀ ਇਹ ਕਲਰ ਜਿਹੜਾ ਜੇ ਪੂਰਾ ਪ੍ਰੋਪਰ ਨਹੀਂ ਆਇਆ। ਇਹ ਤੁਸੀਂ ਇੱਥੇ ਦੁਕਾਨ ਤੇ ਆਣ ਕੇ ਵੇਖ ਕੇ ਲੈ ਸਕਦੇ ਜੇ, ਨਹੀਂ ਤੇ ਆਨਲਾਈਨ ਮੰਗਾ ਸਕਦੇ ਜੇ। ਸ਼ਿਪਿੰਗ ਫ੍ਰੀ ਦੇ ਨਾਲ ਜੇ ਆਲ ਓਵਰ ਇੰਡੀਆ 'ਚ। ਦੁਪੱਟਾ ਇਹਦਾ ਚੈੱਕ ਕਰਿਓ, ਬਹੁਤ ਸੋਹਣਾ ਪਿਓਰ ਦਾ ਦੁਪੱਟਾ ਜੇ। ਫੈਬਰਿਕ ਹੈਗਾ ਜੇ, ਮੈਂ ਫੇਰ ਕਲੀਅਰ ਕਰਦਾ, ਚਾਕਲੇਟ ਸ਼ਿਮਰ ਦਾ ਫੈਬਰਿਕ ਜੇ, ਬਹੁਤ ਹੀ ਪਿਆਰਾ। ਰੇਟ ਆਉਣਾ ਜੇ ਇਹਦਾ 800 ਤੇ 45 ਰੁਪਏ। ਤੇ ਆਹ ਜਿਹੜਾ ਸਾਡਾ ਸੁਪਰ ਹਿੱਟ ਡਿਜ਼ਾਈਨ ਆ, ਇਹ ਤਾਂ ਪਾਸ ਹੈਗਾ ਹੀ ਹੈਗਾ, ਪਾਸ ਕਾਹਦਾ ਵੀ ਇਹ ਸੁਪਰ ਪਾਸ ਆ, ਸੁਪਰ ਤੋਂ ਵੀ ਉੱਪਰ ਵਾਲਾ ਪਾਸ ਆ ਇਹ। ਇੰਨਾ ਜ਼ਿਆਦਾ ਪਿਆਰਾ ਸੂਟ ਆ ਤੇ ਇੰਨਾ ਜ਼ਿਆਦਾ ਪਿਆਰਾ ਇਹਦਾ ਐਮਬ੍ਰੋਇਡਰੀ ਵਰਕ ਆ। ਇਹ ਸ਼ੁਰੂ ਤੋਂ ਲੈ ਕੇ ਹੁਣ ਤੱਕ ਸਾਰੀਆਂ ਗਰਮੀਆਂ 'ਚ ਆਪਾਂ ਪੂਰਾ ਭਰ ਕੇ ਸੂਟ ਵੇਚੇ ਆ ਤੇ ਇਸ ਟਾਈਮ ਦੇ ਉੱਤੇ ਵੀ ਇਹ ਆਪਣੇ ਕੋਲ ਤੁਹਾਨੂੰ ਮਿਲਣਗੇ। ਤੇ ਇਹ ਤੁਹਾਨੂੰ ਮਿਲ ਜੂਗਾ ਘੇਰੇ ਦੇ ਉੱਤੇ ਵਰਕ ਇਹਦੇ ਆ, ਸੋਹਣਾ ਜਿਹਾ ਦੁਪੱਟਾ ਨਾਲ ਇਹਦੇ ਮਸਲੀਨ ਦਾ ਤੇ ਨਾਲ ਇਹਦੇ ਆਉਣਾ ਜੇ ਇਧਰੋਂ ਬਾਹਾਂ ਦੇ ਉੱਪਰ ਵਰਕ, ਇਹਦੀਆਂ ਬਾਜੂ ਬਣਾ ਸਕਦੇ ਜੇ, ਬਾਟਮ ਬਣਾ ਸਕਦੇ ਜੇ। ਤੇ ਇਹਦਾ ਵੀ ਰੇਟ ਆਉਣਾ ਜੇ 800 ਤੇ 45 ਰੁਪਏ, ਸ਼ਿਪਿੰਗ ਫ੍ਰੀ ਜੇ ਪੂਰੇ ਆਲ ਓਵਰ ਇੰਡੀਆ 'ਚ। ਤੇ ਇੱਕ ਆ ਵੀ ਸੂਟ ਚੈੱਕ ਕਰਿਓ। ਆ ਥੋੜ੍ਹੇ ਦਿਨ ਪਹਿਲਾਂ ਆਪਾਂ ਨਾ ਇੱਕ ਪ੍ਰਿੰਟ ਸੂਟਾਂ ਦੇ ਉੱਤੇ ਪਾਈ ਸੀ ਵੀਡੀਓ ਇਹਨਾਂ ਦੀ, ਜਿਹੜੇ ਕਿ ਸਾਰੇ ਪ੍ਰਿੰਟ ਸੀਗੇ ਤੇ ਡਿਜ਼ਾਈਨ ਸੇਮ ਸੀ। ਹੁਣ ਇਸ ਵਾਰੀ ਆਪਾਂ ਇਹਦੇ ਵਿੱਚ ਬਣਾਤੇ ਜੇ ਵੱਖਰੇ ਕਲਰ ਚੇਂਜ ਕਰਕੇ, ਤੇ ਉਹ ਤੁਸੀਂ ਨਹੀਂ ਤੇ ਮੇਰੀਆਂ ਪਿਛਲੀਆਂ ਵੀਡੀਓ ਜਾਂ ਇੰਸਟਾਗ੍ਰਾਮ ਤੇ ਮੇਰੀਆਂ ਫੋਟੋਆਂ ਚੈੱਕ ਕਰ ਲਿਓ, ਉਹਦੇ ਵਿੱਚ ਪ੍ਰਿੰਟ ਸੀਗੇ ਬਹੁਤ ਸੋਹਣੇ ਸੋਹਣੇ। ਤੇ ਇਹ ਸੀਗਾ ਨਾਲ ਇਹਦੇ ਵਰਕ ਘੇਰੇ ਦੇ ਉੱਤੇ ਬਹੁਤ ਸੋਹਣਾ। ਇਹ ਫਲਾਵਰ ਬਹੁਤ ਪਿਆਰੇ ਜੇ। ਰੇਟ ਇਹਦਾ ਸੇਮ ਉਹੀ ਪਹਿਲੇ ਪ੍ਰਿੰਟਾਂ ਨਾਲ ਦਾ ਹੀ, 800 ਤੇ 45 ਰੁਪਏ। ਇਹ ਘੇਰੇ ਤੇ ਵਰਕ ਜੇ ਤੇ ਨਾਲ ਇਹਦੇ ਬਾਹਾਂ ਦੇ ਉੱਪਰ ਵਰਕ ਤੁਹਾਨੂੰ ਇਹਦੇ ਨਾਲ ਮਿਲ ਜੂਗਾ ਜੇ, ਬਣਿਆ ਬੜਾ ਸੋਹਣਾ।
ਆਹ ਸੋਹਣਾ ਜਿਹਾ ਇਹਦੇ ਐਮਬ੍ਰੋਇਡਰੀ ਵਰਕ ਮਿਲ ਜੂਗਾ ਤੁਹਾਨੂੰ ਇਹਦੀਆਂ ਬਾਹਾਂ ਦੇ ਉੱਪਰ ਤੇ ਫੈਬਰਿਕ ਆਉਣਾ ਜੇ ਇਹਦਾ ਕਾਟਨ ਦਾ, ਬਹੁਤ ਸੋਹਣੀ ਕਾਟਨ ਜੇ, ਪਿਓਰ ਕਾਟਨ ਤੇ ਬਹੁਤ ਹੀ ਪਿਆਰਾ ਸਟੱਫ ਜੇ, ਜਿਹਦੇ ਨਾਲ ਦੁਪੱਟਾ ਮਸਲੀਨ ਦਾ ਆਉਣਾ ਜੇ ਟਾਈ ਐਂਡ ਡਾਈ ਦਾ। ਰੇਟ ਆਉਣਾ ਜੇ 845 ਰੁਪਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਇਹਦੇ ਵਿੱਚ ਤੁਹਾਨੂੰ ਤਿੰਨ ਕਲਰ ਮਿਲਣਗੇ। ਇੱਕ ਕਲਰ ਇਹਦੇ ਵਿੱਚ ਆ ਗਿਆ ਜੇ ਸਕਾਈ, ਤੇ ਇਹ ਵੀ ਚੈੱਕ ਕਰ ਲਿਓ, ਬਹੁਤ ਪਿਆਰਾ ਕਲਰ ਜੇ, ਬਹੁਤ ਜ਼ਿਆਦਾ ਸੋਹਣਾ ਸੂਟ ਹੈ ਇਹ ਵੀ। ਇਹਦੇ ਵਿੱਚ ਵੀ ਤੁਸੀਂ ਵਰਕ ਵੇਖ ਸਕਦੇ ਜੇ, ਡਿਜ਼ਾਈਨ ਵੇਖ ਸਕਦੇ ਜੇ ਤੁਸੀਂ। ਮੈਂ ਤੁਹਾਨੂੰ ਇਹਦਾ ਰੈਫਰੈਂਸ ਪ੍ਰਿੰਟ ਦਾ ਤਾਂ ਦੇਣ ਡਿਆ ਕਿ ਤੁਸੀਂ ਉਹ ਸਟਾਕ ਨੂੰ ਇੰਨਾ ਪਿਆਰ ਦਿੱਤਾ ਸੀ ਕਿ ਉਹਦੀਆਂ ਅਸੀਂ ਖਾਲੀ ਫੋਟੋਆਂ ਹੀ ਪੋਸਟ ਕੀਤੀਆਂ ਸੀ, ਵੀਡੀਓ ਉਹਦੀ ਪਾਉਣ ਦਾ ਟਾਈਮ ਹੀ ਨਹੀਂ ਮਿਲਿਆ, ਨਾ ਉਹ ਸਟਾਕ ਹੀ ਬਚਿਆ ਵੀਡੀਓ ਵਾਸਤੇ। ਤੇ ਇਹ ਆਪਾਂ ਪਹਿਲਾਂ ਵੀਡੀਓ ਤੇ ਸ਼ੁਰੂ ਕੀਤਾ ਜੇ, ਸੂਟ ਬਹੁਤ ਪਿਆਰਾ ਜੇ ਤੇ ਇਹ ਤੁਸੀਂ ਬੁੱਕ ਕਰ ਸਕਦੇ ਜੇ 845 ਰੁਪਈਆਂ ਦੇ ਵਿੱਚ। ਤੇ ਇਸ ਤੋਂ ਬਾਅਦ ਇਹਦੇ ਵਿੱਚ ਆ ਗਿਆ ਜੇ ਇੱਕ ਹੋਰ ਪਿਆਰਾ ਜਿਹਾ ਕਲਰ, ਤੇ ਜਿਹਦੇ ਵਿੱਚ ਤੁਹਾਨੂੰ ਮਿਲ ਜਾਣਾ ਥੱਲੇ ਘੇਰੇ ਦੇ ਉੱਤੇ ਵਰਕ ਇਹਦੇ ਬਹੁਤ ਸੋਹਣਾ, ਤੇ ਇਹਦੇ ਨਾਲ ਬਾਟਮ ਆਉਣੀ ਜੇ ਬਹੁਤ ਪਿਆਰੀ, ਤੇ ਨਾਲ ਇਹਦੇ ਦੁਪੱਟਾ ਆਉਣਾ ਜੇ ਮਸਲੀਨ ਟਾਈ ਐਂਡ ਡਾਈ ਦਾ। ਤੇ ਰੇਟ ਇਹਦਾ ਚੈੱਕ ਕਰ ਲਿਓ, ਸੇਮ ਆਉਣਾ ਜੇ 845 ਰੁਪਏ, shipping free all over India ਦੇ ਵਿੱਚ। ਤੇ ਇਸ ਤੋਂ ਬਾਅਦ ਜਿਹੜੇ ਹੁਣ ਸੂਟ ਸ਼ੁਰੂ ਹੋਣ ਲੱਗੇ ਆ, ਇਹਨਾਂ ਦੀ ਰੇਂਜ ਆਉਣੀ ਪਲੱਸ। ਇਹ ਤੁਸੀਂ ਮੇਰੀਆਂ ਪਿਛਲੀ ਵੀ ਸ਼ਾਇਦ ਇੱਕ ਅੱਧੀ ਵੀਡੀਓ 'ਚ ਵੇਖੇ ਹੋਣਗੇ, ਇਹ ਦੁਬਾਰੇ ਆਪਾਂ ਵੀਡੀਓ 'ਚ ਤੁਹਾਨੂੰ ਦਿੱਤੇ ਜੇ, ਬਹੁਤ ਜ਼ਿਆਦਾ ਤੁਸੀਂ ਇਹਨਾਂ ਨੂੰ ਪਿਆਰ ਦਿੱਤਾ ਸੀ ਸੂਟਾਂ ਨੂੰ। ਤੇ ਇਹ ਆਪਣੇ ਕੋਲ ਰਹਿ ਗਿਆ ਜੇ ਬਹੁਤ ਜ਼ਿਆਦਾ ਲਿਮਟਿਡ ਸਟਾਕ, ਸੂਟ ਇੱਕ ਇੱਕ ਦੋ ਦੋ ਹੀ ਮਿਲਣਗੇ ਹੋਰ। ਇਹ ਤੁਸੀਂ ਬੁੱਕ ਕਰ ਸਕਦੇ ਜੇ। ਇਹਦੇ ਵਿੱਚ ਨੈਕ ਦਾ ਡਿਜ਼ਾਈਨ ਆ, ਦੁਪੱਟਾ ਨਾਲ ਇਹਦੇ ਪਿਓਰ ਦਾ ਜੇ, ਤੇ ਨਾਲ ਇਹਦੀਆਂ ਬਾਹਾਂ ਦੇ ਉੱਪਰ ਵੀ ਡਿਜ਼ਾਈਨ ਬੜਾ ਸੋਹਣਾ ਜੇ, ਲੇਸਿਸ ਦਾ ਵਰਕ ਹੋਇਆ ਇਹਦੇ ਵਿੱਚ। ਕੁਛ ਨਹੀਂ ਕਰਨ ਦੀ ਲੋੜ, ਖਾਲੀ ਤੁਸੀਂ ਸਿੱਧਾ ਸੂਟ ਹੀ ਸਟਿਚ ਕਰਾਉਣਾ ਆ ਬਿਨਾਂ ਲਾਈਨਿੰਗ ਤੋਂ, ਕੋਈ ਲਾਈਨਿੰਗ ਦੀ ਲੋੜ ਨਹੀਂ ਇਹਨੂੰ। ਇੰਨਾ ਸੋਹਣਾ ਸੂਟ ਤੇ ਇੰਨਾ ਸੋਹਣਾ ਡਿਜ਼ਾਈਨ ਬਣਦਾ ਜੇ ਕਿ ਇਹ ਤੁਸੀਂ ਸਾਡੇ ਕੋਲ ਲੈ ਲਿਓ ਸਿਰਫ ਤੇ ਸਿਰਫ 990 ਰੁਪਈਆਂ ਦੇ ਵਿੱਚ ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਨਾਲ। ਤੇ ਆਹ ਇੱਕ ਕਲਰ ਆ ਗਿਆ ਜੇ ਇਹਦੇ ਵਿੱਚ ਬਹੁਤ ਪਿਆਰਾ। ਕਿਹੜਾ ਕਲਰ ਹੈ ਇਹ? ਸਕਾਈ, ਡਾਰਕ ਸਕਾਈ ਕਲਰ ਜੇ, ਬਹੁਤ ਜ਼ਿਆਦਾ ਸੋਹਣਾ ਤੇ ਬਹੁਤ ਹੀ ਪਿਆਰੀ ਸ਼ੇਡ ਜੇ ਇਹਦੀ। ਇਹ ਤੁਸੀਂ ਸਾਡੇ ਕੋਲ ਆਨਲਾਈਨ ਤੇ ਆਫਲਾਈਨ ਲੈ ਸਕਦੇ ਜੇ। ਵੀਡੀਓ ਦੇ ਵਿੱਚ ਬਹੁਤ ਜ਼ਿਆਦਾ ਆਉਣ ਡਿਆ ਬ੍ਰਾਈਟ ਕਲਰ, ਪਰ ਇੰਨਾ ਜ਼ਿਆਦਾ ਬ੍ਰਾਈਟ ਨਹੀਂ ਜੇ, ਥੋੜਾ ਜਿਹਾ ਇਹਦੇ ਨਾਲੋਂ ਹੈਗਾ ਜੇ, ਇੱਕ ਅੱਧਾ ਪੁਆਇੰਟ ਥੱਲੇ ਗਿਣ ਕੇ ਚੱਲਿਓ। ਤੇ ਆਹ ਸੋਹਣਾ ਜਿਹਾ ਇਹਦਾ ਫੈਬਰਿਕ ਜੇ, ਚੈੱਕ ਕਰ ਲਓ। ਬਿਨਾਂ ਲਾਈਨਿੰਗ ਤੋਂ ਸੂਟ ਜਿਹੜਾ ਜੇ ਸਟਿਚ ਹੁੰਦਾ ਜੇ। ਐਮਬ੍ਰੋਇਡਰੀ ਵਰਕ ਬਹੁਤ ਸੋਹਣਾ ਜੇ, ਘੇਰੇ ਤੇ ਵਰਕ ਬਹੁਤ ਜ਼ਿਆਦਾ ਪਿਆਰਾ ਆ ਤੇ ਨਾਲ ਨੈਕ ਦਾ ਡਿਜ਼ਾਈਨ ਬਹੁਤ ਸੋਹਣਾ, ਦੁਪੱਟਾ ਫੁੱਲ ਪਿਓਰ ਦਾ। ਤੇ ਆਹ ਨਾਲ ਇਹਦੀਆਂ ਬਾਹਾਂ ਜਿਹੜੀਆਂ ਜੇ, ਇਹ ਆ ਜਾਊਗਾ ਬਾਜੂ ਵਰਕ, ਇਹਨੂੰ ਬਾਟਮ ਤੇ ਵੀ ਤੁਸੀਂ ਐਡ ਕਰ ਸਕਦੇ ਜੇ। ਸ਼ਿਪਿੰਗ ਫ੍ਰੀ ਦੇ ਨਾਲ ਜੇ ਆਲ ਓਵਰ ਇੰਡੀਆ 'ਚ। ਤੇ ਆਹ ਰਹਿ ਗਿਆ ਜੇ ਸਾਡੇ ਕੋਲ ਆਖਰੀ ਸੂਟ ਵੀਡੀਓ ਦਾ, ਇਸੇ ਦੇ ਵਿੱਚ ਸੇਮ ਦੇ ਵਿੱਚ ਬਲੈਕ। ਤੇ ਇਹ ਸੂਟ ਤੁਸੀਂ ਬੁੱਕ ਕਰ ਲਿਓ ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਨਾਲ। ਰੇਟ ਸੇਮ ਆਉਣਾ ਜੇ ਇਹਦਾ 800 ਤੇ, ਸੌਰੀ, 990 ਰੁਪਏ ਤੇ ਸ਼ਿਪਿੰਗ ਦਵਾਂਗੇ ਫ੍ਰੀ ਪੂਰੇ ਆਲ ਓਵਰ ਇੰਡੀਆ 'ਚ। ਇਦਾਂ ਹੀ ਸਾਡੀਆਂ ਵੀਡੀਓ ਨੂੰ ਪਿਆਰ ਦਿੰਦੇ ਰਹੋ, ਵੱਧ ਤੋਂ ਵੱਧ ਸ਼ੇਅਰ ਕਰਦੇ ਰਹੋ ਤੇ ਹੋਰ ਨਵੇਂ ਸੂਟ ਤੇ ਨਵਾਂ ਸਟਾਕ ਤੁਹਾਡੇ ਲਈ ਲੈ ਕੇ ਆਵਾਂਗੇ। ਇਹ ਵੀਡੀਓ ਕਰਦੇ ਹਾਂ ਇੱਥੇ ਆਪਾਂ ਸਮਾਪਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।